ਮੇਰਾ ਨਾਮ ਹੈ ਬਿੰਦੂ।
ਜੀ।
ਮੈਂ ਇਹ ਕਹਿਣਾ ਚਾਹਾਂਗੀ ਕਿ ਵੀ ਚਲੋ ਜੋ ਵੀ ਹੈ ਸਾਰਾ ਸੀਵਰੇਜ ਦਾ ਹੋਣਾ ਚਾਹੀਦਾ, ਠੀਕ ਹੈ।
ਜਦੋਂ ਇੱਥੋਂ ਪਲਾਟ ਲਿਆ ਸੀਗਾ, ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਜਦੋਂ ਬਾਰਿਸ਼ ਵਗੈਰਾ ਆ ਜਾਵੇ ਤਾਂ?
ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ, ਨਿਕਲਣਾ ਵੜਨਾ ਔਖਾ ਹੋ ਜਾਂਦਾ, ਬੱਚਿਆਂ ਲਈ ਦਿੱਕਤਾਂ ਆਉਂਦੀਆਂ ਕਾਫੀ ਨਿਕਲ ਜਾਂਦੇ ਆਉਂਦੇ।
ਨਹੀਂ, ਫਿਲਹਾਲ ਜਿਹੜਾ ਤੁਸੀਂ ਮਤਲਬ ਇੱਥੇ ਇਹ ਸੀਵਰੇਜ ਨਹੀਂ ਸੀਗਾ ਤਾਂ ਕੀ ਇਲਾਜ ਕੀਤਾ ਸੀ ਇਹਦਾ ਬ- ਪਾਣੀ ਦਾ?
ਪਾਣੀ ਬਸ ਪਲਾਟਾਂ 'ਚ ਛੱਡ ਰਹੇ ਸੀ ਇੱਧਰ ਉੱਧਰ।
ਜੀ।
ਹਾਂਜੀ।
ਤੇ ਵੱਡੀ ਸਮੱਸਿਆ ਪੈਦਾ ਹੁੰਦੀ ਸੀਗੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਸਰਪੰਚ ਸਾਹਿਬ ਨੂੰ ਤੇ ਸਰਕਾਰ ਨੂੰ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਬਸ ਪਾਉਣ ਸੀਵਰੇਜ ਸਾਡਾ ਸਹੂਲਤ, ਹਾਂਜੀ, ਜਲਦੀ ਤੋਂ ਜਲਦੀ।
ਜਲਦੀ ਤੋਂ ਜਲਦ ਪਾਉਣ।
दो सबके वोट बन जाएंगे, ठीक है क्या नहीं? जो भी वो कह रहे हैं सारा दे दो। एक आधार कार्ड, आधार कार्ड।
ਕੀ ਹੈ ਜੀ, ਪਿੰਡ ਆਪਣਾ ਜੀ ਜੇਪੀ ਕਲੋਨੀ ਹੈ ਜੀ। ਬਹੁਤ ਖੁਸ਼ੀਆਂ ਲੋਕ ਜੀ। ਮੰਤਰੀ ਸਾਹਿਬ ਨੂੰ ਕਿਹਾ ਜੀ, ਉਹਨਾਂ ਕੋਲੇ ਰੱਖੀ ਅਰਜ਼ੀ ਇਹਨਾਂ ਦੀ ਜੀ ਵੀ ਬਹੁਤ ਗੰਦਗੀ ਜ਼ਿੰਦਗੀ ਜੀ ਰਹੇ ਹਾਂ ਜੀ। ਦਸ ਸਾਲ ਹੋ ਗਏ ਸੀ ਦੇਖੋ ਜੀ, ਮੰਤਰੀ ਸਾਹਿਬ ਨੇ ਕੱਢਿਆ ਨਰਕ, ਦੇਖ ਲਓ।
ਤੇ ਕੀ ਲੱਗਦਾ ਹੋਰ ਕਿੰਨਾ ਕੁ ਰਹਿ ਗਿਆ ਪਿੰਡ 'ਚ ਸੀਵਰੇਜ ਪੈਣ ਵਾਲਾ ਜੀ?
ਨਹੀਂ, ਇਹ ਸਾਰਾ ਹੀ ਹੌਲੇ ਹੌਲੇ ਜੀ ਸਾਰਾ ਪੈ ਜਾਣਾ ਜੀ। ਇਹ ਜੀ ਮੇਨ ਪੈ ਜਾਏਗਾ ਆਪਣਾ ਹੁਣ ਜੀ।
ਜਿਵੇਂ ਜਿਵੇਂ ਪੁਰਾਣੇ ਪਿੰਡ ਦੇ ਵਿੱਚ ਕਹਿੰਦੇ ਪਹਿਲਾਂ ਸੀਵਰੇਜ ਪਿਆ ਵਾ, ਉਹ 'ਚ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਹੀਂ ਜੀ, ਕੋਈ ਸਮੱਸਿਆ ਨਹੀਂ ਹੈ ਜੀ। ਕਿਤੇ ਮਾੜੀ ਮੋਟੀ ਦੇਖੋ ਜੀ, ਡੰਗਰ ਰੱਖੇ ਹੋਏ ਆ ਲੋਕਾਂ ਨੇ ਜਿਸ ਤਰ੍ਹਾਂ ਜੀ, ਮਾੜੀ ਮੋਟੀ ਆ ਜਾਂਦੀ ਹੈ, ਸਫਾਈ ਵੀ ਕਰਾਉਣੀ ਪੈਂਦੀ ਹੈ ਜੀ। ਫਿਰ ਜੀ ਇਹ ਤਾਂ ਆਪਾਂ ਨੇ ਦੇਖਣਾ ਨਾ ਹੁਣ ਜੀ।
ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਵੱਲੋਂ ਕਿੰਨੇ ਦੀ ਗ੍ਰਾਂਟ ਦਿੱਤੀ ਗਈ ਹੈ ਸੀਵਰੇਜ ਵਾਸਤੇ ਜੀ?
ਇਹ ਜੀ ਦਿੱਤੀ ਹੈ ਜੀ ਵੀਹ ਲੱਖ ਦੀ ਜੀ।
ਜੀ।
ਹਾਂਜੀ। ਤਿੰਨ ਹਾਂਜੀ, ਦੋ ਸ਼ਮਸ਼ਾਨ ਘਾਟ ਆ ਜੀ ਆਪਣੇ ਜੀ।
ਤੇ ਹੋਰ ਕੋਈ ਮੰਗ ਕਰਦੇ ਹੋ, ਵਿਸ਼ੇਸ਼ ਮੰਗ ਮੰਤਰੀ ਸਾਹਿਬ ਤੋਂ?
ਸੂਲਰ ਦਾ ਸ਼ਮਸ਼ਾਨ ਘਾਟ ਆ, ਉਹਦੀ ਸ਼ੈੱਡ ਗਿਰਿਆ ਪਿਆ ਸੀ ਜੀ। ਉਹਦੇ ਵਾਸਤੇ ਯਾਰ ਦਸਮੇਸ਼ ਕਲੋਨੀ ਆ ਜਾਂਦੀ ਆ ਜੀ ਵਿੱਚ ਜੀ, ਦੋਵੇਂ ਸਾਈਡਾਂ ਵਾਸਤੇ ਦੇ ਕੇ ਗਏ ਆ ਸਾਢੇ ਤਿੰਨ ਲੱਖ ਰੁਪਈਆ। ਉਹ ਵੀ ਅਗਲੇ ਹਫਤੇ ਸ਼ੁਰੂ ਕਰਾ ਦਿਆਂਗੇ।
ਤੁਹਾਡੀ ਸਰਪੰਚੀ ਦੇ ਦੌਰਾਨ ਕਿਹੜੇ ਕਿਹੜੇ ਵੱਡੇ ਕੰਮ ਹੋਏ ਨੇ ਸਰ?
ਮੈਂ ਜੀ ਇੱਕ ਤਾਂ ਜੀ ਗੈਨ ਕਲੋਨੀ ਕੇ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਸੀ। ਉਹਦੇ ਬਾਅਦ ਗਲੀਆਂ ਦਾ ਬਹੁਤ ਸਾਰਾ ਹੱਲ ਕਰਿਆ ਕਰਿਆ ਜੀ। ਉਹਦੇ ਬਾਅਦ ਇੱਥੇ ਕਦੇ ਦਸ ਸਾਲਾਂ 'ਚ ਇੰਟ ਨਹੀਂ ਲੱਗੀ ਸੀ ਜੇਪੀ ਕਲੋਨੀ 'ਚ। ਇਹ ਆਪਾਂ ਨੇ ਸ਼ੁਰੂਆਤ ਕਰਾਈ ਹੈ ਜੀ ਇੱਥੇ।
ਹਾਂ, ਜਿਵੇਂ ਸੜਕਾਂ ਦੇ ਵਿੱਚ ਉੱਚ ਉੱਚੀ ਨੀਵੀਆਂ ਹੈ- ਹੈਗੀਆਂ ਨੇ ਸੜਕਾਂ, ਉਹਦਾ ਕੀ ਹੱਲ ਕੱਢਿਆ ਜਾਊਗਾ?
ਉਹ ਹੁਣ ਜੀ ਸਾਰੀਆਂ ਬਾਡੇ ਤੇ ਇੱਕ ਸਾਰ ਕਰਾਂਗੇ ਇਹਨਾਂ ਨੂੰ ਜੀ। ਟਾਈਮ ਦੇਵੇਂ ਲੋਕ ਜੀ ਸਾਨੂੰ ਜੀ ਬਾਜੀ।
ਠੀਕ ਹੈ। ਨਹੀਂ, ਇਹ ਸਹਿਯੋਗ ਕਰਨਗੇ ਮੁਹੱਲੇ ਵਾਲੇ? ਕਿਉਂਕਿ ਰੈਂਪ ਤੋੜਨੇ ਪੈਣੇ ਆ ਵੱਡੇ।
ਉਹ ਤੋੜਾਂਗੇ ਜੀ ਫਿਰ ਜੀ ਅਸੀਂ ਜੀ, ਜਿਨ੍ਹਾਂ ਦੇ ਜ਼ਿਆਦਾ ਖਰਾਬ ਆ ਜੀ, ਉਹਨਾਂ ਦੇ ਸਾਰੇ ਵਧੇ ਹੋਏ ਸਾਰੇ ਤੋੜਾਂਗੇ ਆਪਾਂ।
ਅਹ ਕੀ ਸਹਿਯੋਗ ਦੀ ਮੰਗ ਕਰਦੇ ਹੋ ਇਹਨਾਂ ਪਿੰਡ ਵਾਸੀਆਂ ਤੋਂ?
ਇਹ ਤਾਂ ਬਸ ਇਹਨਾਂ ਨੂੰ ਤਾਂ ਕਹਿ ਰਹੇ ਹਾਂ ਬਸ ਜੀ, ਆਪਣੀਆਂ ਜੀ ਰੈਂਪ ਰੂੰਪਾਂ ਪਿੱਛੇ ਕਰੋ ਜੀ, ਸੀਵਰੇਜ ਅਸੀਂ ਪਾ ਕੇ ਦੇਵਾਂਗੇ, ਗਲੀਆਂ ਪੱਕੀਆਂ ਕਰਕੇ ਦੇਵਾਂਗੇ ਸਾਰੀਆਂ। ਟਾਈਮ ਦਿਓ ਸਾਨੂੰ।
ਹਾਂਜੀ।
ਸਿੰਘ ਸਰ, ਮੈਂ ਇੱਥੇ ਸ ਕਲੋਨੀ 'ਚ ਸੱਤ ਸਾਲ ਤੋਂ ਰਹਿ ਰਿਹਾ। ਇੱਥੇ ਸੀਵਰੇਜ ਤੋਂ ਸੀ ਉਹਦੀ ਬੜੀ ਬਹੁਤ ਪ੍ਰੋਬਲਮ ਸੀਗੀ, ਪਾਣੀ ਪ੍ਰੋਪਰ ਆਉਂਦਾ ਹੀ ਨਹੀਂ ਹੈ ਸੀ। ਪਾਣੀ ਦੇ ਕਰਕੇ ਪਾਣੀ ਇਕੱਠਾ ਹੋ ਜਾਣਾ, ਟੋਏ ਟਿੱਬੇ ਹੋਣੇ, ਲੰਘਣ 'ਚੋਂ ਖਾਈ ਹੋਣੀ, ਬਰਸਾਤਾਂ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ ਸੀਗਾ। ਹੁਣ ਅਸੀਂ ਸਰਪੰਚ ਸਾਹਿਬ ਅਤੇ ਜੋੜ ਮਾਜਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਡਾ ਇੰਨਾ ਵਧੀਆ ਕੰਮ ਕਰ ਰਹੇ ਨੇ, ਸਾ ਸਾਡਾ ਸਾਥ ਦੇਣ, ਸਾਡੀ ਗਲੀ ਦਾ ਸੁਧਾਰ ਕਰਨ, ਮੁਹੱਲੇ ਦਾ ਸੁਧਾਰ ਕਰਨ। ਅਸੀਂ ਉਹਨਾਂ ਦੇ ਵਾਸਤੇ ਹਾਜ਼ਰ ਹਾਂ।